ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਕਿਸਾਨ ਵੀਰੋ, ਅੱਜ ਤੀਹ ਜੁਲਾਈ ਨੂੰ ਜਿਹੜੀ ਇਹ ਵੀਡੀਓ ਆਪਾਂ ਤੁਹਾਡੇ ਅੱਗੇ ਪੇਸ਼ ਕਰ ਰਹੇ ਹਾਂ, ਝੋਟੀ ਦਿਖਾਵਾਂਗੇ ਤੁਹਾਨੂੰ ਦੋਸਤੋ। ਪਹਿਲਾ ਸੂਆ ਸੂਈ ਹੋਵੇਗੀ ਝੋਟੀ, ਚੰਗੀ ਝੋਟੀ, ਅਡਰ ਦੀ ਕੁਆਲਿਟੀ ਵੇਖੋਗੇ ਤੇ ਬਾਕਮਾਲ ਵੇਖਣ ਦੇ ਵਿੱਚ ਆਵੇਗੀ। ਏਰੀਆ ਜਿੱਥੇ ਤੁਸੀਂ ਪਹੁੰਚ ਕਰਨੀ ਹੈ ਦੋਸਤੋ, ਵਿਜ਼ਿਟ ਕਰਨੀ ਹੈਗੀ ਆ, ਪਿੰਡ ਸਲੇਮਪੁਰ, ਤਹਿਸੀਲ ਰਾਏ ਸਿੰਘ ਨਗਰ, ਜ਼ਿਲ੍ਹਾ ਸ਼੍ਰੀ ਗੰਗਾ ਨਗਰ ਲੱਗਦਾ। ਸਟੇਟ ਦੋਸਤੋ rajasthan ਆ ਜਾਂਦੀ ਆ। ਓਨਰ ਬਾਈ ਲਵਪ੍ਰੀਤ ਦਾ ਨੰਬਰ ਉਹਦੇ ਸਕਰੀਨ ਦੇ ਬਿਲਕੁਲ ਨੀਚੇ ਚੱਲਦੇ ਆ ਦੋਸਤੋ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਝੋਟੀ ਖਰੀਦ ਸਕਦੇ ਹੋ। ਜੇਕਰ ਦੋਸਤੋ ਇਸ ਝੋਟੀ ਦੀ ਇਨਫੋਰਮੇਸ਼ਨ ਦੀ ਗੱਲ ਕਰੀਏ ਤਾਂ ਪਹਿਲਾ ਸੂਆ ਸੂਈ ਆ, ਪਹਿਲੇ ਵਿਆਹ ਤਾਂ ਵਿਆਹੀ ਹੋਈ ਆ। ਅੱਜ ਤਕਰੀਬਨ ਪੰਦਰਾਂ ਦਿਨ ਹੋ ਗਏ ਆ ਦੋਸਤੋ ਸੂਈ ਨੂੰ। ਮੌਕੇ ਦਾ ਜਿਹੜਾ ਹੁਣ ਮਿਲਕ ਰੈਡੀ ਹੈਗਾ, ਤੇਰਾਂ ਤੋਂ ਚੌਦਾਂ ਲੀਟਰ ਦੀ ਤੁਸੀਂ ਚੁਆਈ ਬੜੇ ਆਰਾਮ ਨਾਲ ਕਰ ਸਕਦੇ ਜੀ। ਤੇਰਾਂ ਚੌਦਾਂ ਲੀਟਰ ਦੀ ਚੁਆਈ ਜਿਹੜੀ ਬਿਲਕੁਲ ਮੌਕੇ ਤੇ ਰੈਡੀ ਆ ਦੋਸਤੋ। ਮਗਰ ਇਸ ਦੇ ਦੋਸਤੋ ਮੇਲ ਕਾਫ ਆ, ਮਗਰ ਇਸ ਦੇ ਕਟੜਾ ਕੱਟਾ ਹੈਗਾ ਨੀਚੇ। ਮੂੰਹੋਂ ਜੇਕਰ ਗੱਲ ਕਰੀਏ ਦੋਸਤੋ ਤਾਂ ਦੋ ਦੰਦ ਤੋੜੇ ਆ, ਅੱਗੇ ਚੌਗੇ ਜਿਹੜੇ ਦੰਦ ਆ ਦੋਸਤੋ, ਚਾਰ ਦੰਦ ਨੇ, ਉਹ ਅੱਗੇ ਨਿਕਾਲੇਗੀ, ਉਹ ਅੱਗੇ ਕੱਢੇਗੀ। ਚੰਗੀ ਝੋਟੀ ਆ ਦੋਸਤੋ, ਅਡਰ ਪੱਖੋਂ ਵੇਖੋਗੇ ਤੇ ਬਹੁਤ ਖੂਬਸੂਰਤ ਆ। ਚੰਗਾ ਮਿਲਕ ਚਵਾ ਰਹੀ ਆ, ਤੇਰਾਂ ਚੌਦਾਂ ਲੀਟਰ ਦੀ ਮਿਲਕਿੰਗ ਅੱਜ ਦੇ ਸਮੇਂ ਦੇ ਵਿੱਚ ਇਹ ਕਰਾ ਰਹੀ ਆ। ਅਡਰ ਤੋਂ ਜਿਹੜੀ ਤੁਹਾਨੂੰ ਜੱਜਮੈਂਟ ਆ ਦੋਸਤੋ ਹੋ ਜਾਣੀ ਹੈਗੀ ਆ। ਤਕਰੀਬਨ ਸੋਹਣਾ ਅਡਰ ਹੈਗਾ, ਹਵਾਨਾ ਬਹੁਤ ਖੂਬਸੂਰਤ ਆ। ਮਗਰਲੇ ਥਣਾਂ ਦੀਆਂ ਤੇ ਅਗਲੇ ਥਣਾਂ ਦੀਆਂ ਵਿੱਥਾਂ ਵਿਰਲਾਂ ਬਹੁਤ ਨੇ। ਬਹੱਤਰ ਹਜ਼ਾਰ ਦੇ ਵਿੱਚ ਦੋਸਤੋ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ, ਬਹੱਤਰ ਹਜ਼ਾਰ ਦੇ ਵਿੱਚ ਜਿਹੜੀ ਪੰਜਾਂ ਸਟੇਟਾਂ ਦੇ ਵਿੱਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਆ, ਯੂਪੀ, ਹਰਿਆਣਾ, ਪੰਜਾਬ, rajasthan, Delhi. Video ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।